ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਗੁਰਦਾਸਪੁਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਟ੍ਰੈਫਿਕ ਵਿਵਸਥਾ ਦਾ ਬੁਰਾ ਹਾਲ ਹੋਇਆ। ਤੁਹਾਨੂੰ ਦੱਸ ਦਈਏ, ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵਿੱਚ ਟ੍ਰੈਫਿਕ ਵਿਵਸਥਾ ਬੁਰੀ ਤਰ੍ਹਾਂ ਜਿਹੜੀ ਹੈ ਚਰਮਰਾ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡੱਡਵਾਂ ਰੋਡ ਤੇ ਇੱਕ ਸਕੂਲ, ਨਾਮੀ ਸਕੂਲ ਹੈ। ਜਦੋਂ ਵੀ ਦੱਸਿਆ ਜਾ ਰਿਹਾ ਕਿ ਸਕੂਲ ਟਾਈਮ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤਾਂ ਰੋਡ ਦੇ ਉੱਤੇ ਲੰਬਾ ਜਾਮ ਲੱਗ ਜਾਂਦਾ, ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਹੀ ਸਕੂਲੀ ਬੱਚਿਆਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਾਰਨ ਧਾਰੀਵਾਲ ਡੱਡਵਾਂ ਚੌਂਕ ਵਿੱਚ ਲੰਬਾ ਜਾਮ ਲੱਗ ਜਾਂਦਾ ਹੈ ਤੇ ਸਕੂਲ ਦੇ ਵਿੱਚ ਛੁੱਟੀ ਟਾਈਮ ਬੱਸਾਂ ਦੇ ਆਉਣ ਜਾਣ ਨਾਲ ਵੀ ਲੰਬਾ ਜਾਮ ਲੱਗਦਾ ਹੈ। ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਸਵੇਰ ਦੇ ਸਕੂਲ ਗਏ ਛੋਟੇ-ਛੋਟੇ ਬੱਚੇ ਗਰਮੀ ਦੇ ਵਿੱਚ ਬੱਸਾਂ ਦੇ ਵਿੱਚ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਨੂੰ ਅਤੇ ਧਾਰੀਵਾਲ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਜਦ ਵੀ ਸਕੂਲਾਂ ਨੂੰ ਛੁੱਟੀ ਹੁੰਦੀ ਹੈ ਤਾਂ ਧਾਰੀਵਾਲ ਡੱਡਵਾਂ ਚੌਂਕ ਦੇ ਵਿੱਚ ਪੁਲਿਸ ਮੁਲਾਜ਼ਮ ਜ਼ਰੂਰ ਹੋਣਾ ਚਾਹੀਦਾ ਤੇ ਤਾਂ ਕਿ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਸਕੇ। ਹਾਲਾਂਕਿ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਉਸ ਚੌਂਕ ਦੇ ਵਿੱਚ ਪੁਲਿਸ ਲਗਾਈ ਜਾਵੇ ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਨਾ ਹੀ ਸਕੂਲੀ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਉੱਥੋਂ ਖਤਮ ਕੀਤੀ ਜਾ ਸਕੇ। Bureau report, GKR TV.
ਮੇਰਾ ਨਾਮ ਮਲਕੀਅਤ ਵਰਮਾ ਜੀ, ਮੈਂ ਧਾਰੀਵਾਲ ਦਾ ਵਸਨੀਕ ਆ। Traffic ਦਾ ਇੰਨਾ ਮਾੜਾ ਹਾਲ ਜੇ ਕਿ ਇਹ ਕਿਤੇ ਰੋਜ਼ ਦੀ ਗੱਲ ਨਹੀਂ ਆ, 2-3 ਸਾਲਾਂ ਤੋਂ ਵੇਖਦੇ ਆਂਡੇ ਆ। Traffic ਤੇ ਦਿਨੋਂ ਦਿਨ ਬਹੁਤ ਮਾੜਾ ਹਾਲ ਆ। ਨਿੱਕੇ ਨਿੱਕੇ ਬੱਚੇ ਜਦੋਂ ਸਕੂਲ ਟਾਈਮ ਤੇ ਆਉਂਦੇ ਨੇ ਬੱਸਾਂ ਵਿੱਚ, ਤੇ ਵਿਚਾਰੇ ਉਹ ਪਿਆਸੇ ਤੇ ਉਹ ਇਦਾਂ ਹੀ ਪਰੇਸ਼ਾਨ ਹੋ ਕੇ ਬੱਸਾਂ ਵਿੱਚ, ਗਰਮੀ ਨਾਲ ਬੁਰਾ ਹਾਲ ਤੇ ਇੰਨਾ ਮਾੜਾ ਹਾਲ ਆ Traffic ਦਾ ਕਿ ਇੱਥੇ ਵੇਖੀਦਾ ਕਿ 5-5 ਮਿੰਟ ਬਾਅਦ ਲੜਾਈਆਂ ਹੋਣਡੀਆਂ, ਕੋਈ ਟੈਂਪੂ ਵਾਲਾ, ਕੋਈ ਬੱਸ ਵਾਲਾ ਆਪਸ ਵਿੱਚ ਲੜਦਾ ਪਿਆ ਵਾ।
ਅੱਜ ਸਕੂਲੀ ਬੱਸਾਂ ਖਲੋਤੀ, ਜਾਮ ਕਾਹਦਾ ਲੱਗਾ ਹੈ?
ਸਕੂਲ ਦੀਆਂ ਬੱਸਾਂ ਖਲੋਤੀਆਂ ਭਾਜੀ ਇੱਥੇ। ਸਕੂਲ ਦੇ ਟਾਈਮ ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਹੋਣੇ ਚਾਹੀਦੇ ਚੌਂਕ ਵਿੱਚ, ਤਾਂ ਜੋ ਬੱਚੇ ਪਰੇਸ਼ਾਨ ਨਾ ਹੋਣ। ਤੇ ਜਦੋਂ ਵੀ ਇੱਥੇ ਕੋਈ ਸਕੂਲ ਟਾਈਮ ਤੇ ਛੁੱਟੀ ਹੁੰਦੀ ਆ ਤੇ ਕੋਈ ਮੁਲਾਜ਼ਮ ਨਹੀਂ ਹੁੰਦਾ ਚੌਂਕ ਵਿੱਚ। ਕੋਈ ਮੁਲਾਜ਼ਮ ਨਾ ਹੋਣ ਕਰਕੇ ਤੇ ਆਪਸ ਵਿੱਚ ਲੜਾਈਆਂ ਹੁੰਦੀਆਂ ਤੇ ਲੋਕੀ ਛਡਾਉਂਦੇ ਕੋਲੋਂ ਕਿ ਚਲੋ ਛੱਡੋ ਕਿਸੇ, ਤੇ ਇਸੇ ਤਰ੍ਹਾਂ ਹੀ ਇਹ ਪਰੇਸ਼ਾਨੀ ਹੁੰਦੀ ਹੈ ਸਾਰੇ ਲੋਕਾਂ ਨੂੰ। ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਜ਼ਰੂਰ ਹੋਣੇ ਚਾਹੀਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ, ਪਿੰਡ ਡੜਵਾ ਤੋਂ। ਮੈਂ ਬਾਬਾ ਫਰੀਦ ਦੀ। ਦੇਖ ਸਕਦੇ ਹੋ ਵੀ ਡੜਵਾ ਚੌਂਕ 'ਚ ਕੀ ਹਾਲ ਹੈ ਇਸ ਟਾਈਮ। ਇੱਧਰ ਵੀ ਬੱਸਾਂ ਆ ਰਹੀਆਂ, ਸਕੂਲ ਦੀ ਬੱਸਾਂ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ, ਪਰ ਸਰਕਾਰ ਕੋਲ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਜਦੋਂ ਸਕੂਲ ਟਾਈਮ ਛੁੱਟੀ ਹੁੰਦੀ ਹੈ ਤਾਂ ਕੋਈ ਨਾ ਕੋਈ ਤੁਹਾਡਾ ਪੁਲਿਸ ਕਰਮਚਾਰੀ ਹੋਵੇ। ਨਿੱਕੇ ਨਿੱਕੇ ਬੱਚੇ ਬੈਠੇ ਗੱਡੀਆਂ ਵਿੱਚ ਤੇ ਬਹੁਤ ਖੱਜਲ ਖੁਆਰੀ ਹੋ ਰਹੀ ਹੈ ਤੇ ਹਰ ਰੋਜ਼ ਇਹੀ ਹਾਲ ਹੈ Traffic ਦਾ। ਕੋਈ ਵੀ ਸਰਕਾਰ ਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ। ਮੇਰੀ ਬੇਨਤੀ ਹੈ ਹੱਥ ਜੋੜ ਕੇ ਸਰਕਾਰ ਗਾੜੀ ਕਿ ਪਲੀਜ਼ ਕਿਰਪਾ ਕਰਕੇ ਇਸ ਨੂੰ ਹੱਲ ਕੀਤਾ ਜਾਵੇ। ਜਿਹੜੇ ਬੱਚੇ ਸਕੂਲ ਆ ਰਹੇ ਆ, Traffic ਇੱਧਰ ਦੇਖੋ ਇੱਧਰ ਤੇ ਧਾਰੀਵਾਲ ਸ਼ਹਿਰ ਡੜਵਾ ਚੌਂਕ ਹੈ ਤੇ ਜੇ ਬੱਸਾਂ ਨਹੀਂ ਆ ਰਹੀਆਂ ਸਕੂਲ ਦੀਆਂ, ਇੱਧਰੋਂ ਹੀ ਸਕੂਲ ਆ ਰਹੇ ਨੇ, ਇੱਧਰੋਂ ਹੀ ਆ ਰਹੀਆਂ ਨੇ ਤੇ ਇੱਧਰੋਂ ਹੀ ਆ ਰਹੇ ਆ। ਸਰਕਾਰ ਕਾਰੀ ਕਾਫੀ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਕੂਲ ਟਾਈਮ ਇੱਥੇ ਕੋਈ ਨਾ ਕੋਈ ਪੁਲਿਸ ਕਰਮਚਾਰੀ ਹੋਵੇ ਤਾਂ ਜੋ Traffic ਨੂੰ ਹੱਲ ਕੀਤਾ ਜਾ ਸਕੇ। ਤੇ ਡੜਵਾ ਚੌਂਕ ਦੇ ਵਿੱਚ ਵੀ ਜਦੋਂ ਦੁਕਾਨਾਂ ਦੇ ਕੋਲ ਖੁੱਲ੍ਹਾ।